ਫਿਲੌਰ ਪੁਲਿਸ ਨੇ ਇੱਕ ਖਤਰਨਾਕ ਗੈਂਗਸਟਰ ਨੂੰ ਨਸ਼ੀਲੇ ਪਦਾਰਥਾਂ ਅਤੇ ਅਸਲੇ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਗ੍ਰਿਫਤਾਰ ਕੀਤੇ ਦੋਸ਼ੀ ਦੀ ਪਹਿਚਾਣ ਸੁਖਦੀਪ ਸਿੰਘ ਉਰਫ ਮੱਟੀ, ਪੁੱਤਰ ਨਿਰੰਜਨ ਸਿੰਘ, ਵਾਸੀ ਪਿੰਡ ਸ਼ੋਕਰਾਂ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੇ ਇਸ ਦੋਸ਼ੀ ਦੇ ਕਬਜ਼ੇ ਵਿੱਚੋਂ 31 ਗ੍ਰਾਮ ਹੈਰੋਇਨ, 100 ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ, ਇੱਕ ਮੈਗਜ਼ੀਨ ਅਤੇ 7 ਜਿੰਦਾ ਰੌਂਦ ਤੋਂ ਇਲਾਵਾ 2 ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਦੋਸ਼ੀ ਪਾਸੋਂ ਕੀਤੀ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਸੁਖਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤਹਿਤ ਕੁੱਲ 18 ਮੁਕੱਦਮੇ ਦਰਜ ਨੇ ਅਤੇ ਇਹ ਹੈਰੋਇਨ ਬਾਰਡਰ ਏਰੀਏ ਵਿੱਚੋਂ ਸਸਤੇ ਭਾਅ ਤੇ ਲਿਆ ਕੇ ਮਹਿੰਗੇ ਭਾਅ ਤੇ ਵੇਚਦਾ ਸੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਜੋ ਚਲਾਇਆ ਗਿਆ, ਉਹਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਸਫਲਤਾ ਮਿਲੀ, ਜਿਸ ਵਿੱਚ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ, ਚੌਂਕੀ ਇੰਚਾਰਜ ਅਪਰਾ ਨੇ ਸਖਤ ਮਿਹਨਤ ਕੀਤੀ, ਜਿਸ ਵਿੱਚ ਅਸੀਂ ਸੁਖਦੀਪ ਸਿੰਘ ਮੱਟੀ, ਜਿਹੜਾ ਕਿ ਪੁਰਾਣਾ ਗੈਂਗਸਟਰ ਹੈਗਾ, ਇਹ ਸਾਨੂੰ ਕਾਫੀ ਦੇਰ ਤੋਂ ਇਹਦੇ ਤੇ ਅਸੀਂ ਜਾਲ ਵਿਛਾਇਆ ਹੋਇਆ ਸੀ। ਇਸ ਤੇ ਆਲਰੇਡੀ 17 ਮੁਕੱਦਮੇ ਜਿਹੜੇ ਵੱਖ-ਵੱਖ ਜੁਰਮਾਂ ਦੇ ਤਹਿਤ ਇਹਦੇ ਤੇ ਦਰਜ ਕੀਤੇ ਹੋਏ ਨੇ ਤੇ ਇਹਦੇ ਕੋਲੋਂ ਅਸੀਂ 32 ਬੋਰ ਦਾ ਪਿਸਟਲ, 7 ਜਿੰਦਾ ਰੌਂਦ, ਮੈਗਜ਼ੀਨ, XUV ਗੱਡੀ, 2 ਲੱਖ ਦੀ ਡਰੱਗ ਮਨੀ ਅਤੇ 31 ਗ੍ਰਾਮ ਜਿਹੜੀ ਹੀਰੋਇਨ ਆ, ਉਹ ਇਸ ਪਾਸੋਂ ਬਰਾਮਦ ਕੀਤੀ ਗਈ ਹੈ।
ਕਿੱਥੋਂ ਬਰਾਮਦ ਕੀਤਾ?
ਇਹ ਅਸੀਂ ਇਸ ਤੋਂ ਵੱਖ-ਵੱਖ ਜਗ੍ਹਾ ਤੋਂ ਇਸ ਤੋਂ ਪੁੱਛਗਿੱਛ ਤੇ ਇਹਦੇ ਕੋਲੋਂ ਬਰਾਮਦ ਕੀਤੀ ਗਈ ਆ। ਇਹਨੂੰ ਅਸੀਂ ਲੋਕਲ ਕਚਹਿਰੀਆਂ ਤੋਂ ਬਾਹਰ ਅਸੀਂ ਨਜ਼ਦੀਕ ਇਸ ਨੂੰ ਗ੍ਰਿਫਤਾਰ ਕੀਤਾ।
ਕੋਈ ਜਿਹੜਾ ਅਸਲਾ ਇਹਦਾ ਫੜਿਆ, ਕੋਈ ਚੱਲਿਆ ਕਿਤੇ ਤੋਂ?
ਇਹ ਅਸਲਾ ਜਿਹੜਾ 32 ਬੋਰ ਦਾ ਹੈਗਾ, ਇਹਦੇ ਬਾਰੇ ਅਸੀਂ ਇਹਦਾ ਪੁਲਿਸ ਰਿਮਾਂਡ ਲਿਆ ਹੈਗਾ। ਉਸ ਵਿੱਚ ਇਹਨੇ ਇਹਦੀ ਵਰਤੋਂ ਕਿਤੇ ਕੀਤੀ ਹੈ ਜਾਂ ਕਿੱਥੋਂ ਲੈ ਕੇ ਆਇਆ, ਇਹਦੇ ਬੈਕਵਰਡ ਲਿੰਕਸ ਕੀ ਹੈਗੇ ਆ, ਉਹਦੇ ਬਾਰੇ ਕਲੀਅਰ ਕੀਤਾ ਜਾਊਗਾ।
ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਇਸ ਨੇ ਹਾਲ ਦੀ ਘੜੀ ਜਿਹੜਾ ਇਹਦੇ ਕੋਲ ਅਸੀਂ ਨਸ਼ੇ ਨਾਲ ਸੰਬੰਧਿਤ ਜਿਹੜਾ ਇਹਦਾ ਅੰਮ੍ਰਿਤਸਰ ਸਾਈਡ ਤੋਂ ਇਹ ਨਸ਼ਾ ਲੈ ਕੇ ਆਉਂਦਾ ਸੀ, ਬੈਕਵਰਡ ਲਿੰਕਸ ਉਹ ਕਲੀਅਰ ਕਰ ਰਹੇ ਹੈਗੇ ਆ। ਇਸ ਪਾਸੋਂ ਜਿਹੜਾ ਇਹ 2 ਲੱਖ ਡਰੱਗ ਮਨੀ ਤੇ 31 ਗ੍ਰਾਮ ਹੀਰੋਇਨ ਜਿਹੜੀ ਆ, ਕੁਝ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਅਸੀਂ ਬਰਾਮਦ ਕੀਤੀਆਂ ਨੇ ਤੇ ਅੱਗੇ ਫਾਰਵਰਡ ਲਿੰਕ 'ਚ ਕਿੱਥੇ ਕਿੱਥੇ ਵੇਚਦਾ ਸੀ, ਉਹਦਾ ਵੀ ਪੁਲਿਸ ਰਿਮਾਂਡ ਦੇ ਦੌਰਾਨ ਇਹਦਾ ਕਲੀਅਰ ਕੀਤਾ ਜਾਵੇਗਾ।
ਪੀਓ ਵੀ ਹੈ ਕਿਸੇ ਕੇਸ 'ਚ?
ਨਹੀਂ, ਹਾਲ ਦੀ ਘੜੀ ਇਹ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ। ਕੁਝ ਮੁਕੱਦਮਿਆਂ ਦੇ ਵਿੱਚ ਬੇਲ ਜੰਪ ਆ, ਕੁਝ ਮੁਕੱਦਮਿਆਂ 'ਚ ਇਹਦੀ ਐਵੀਡੈਂਸ ਚੱਲਦੀ ਹੈਗੀ, ਉਹ ਸਾਰਾ ਹੁਣ ਦੌਰਾਨੇ ਰਿਮਾਂਡ ਇਹਦਾ ਕਲੀਅਰ ਕਰਾਂਗੇ।